ਗੁਰੂ ਪਿਆਰੀ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਆਪਣੇ ਪਰਿਵਾਰ ਸਮੇਤ ਸਿੱਖਾਂ ਨਾਲ ਸਰਸਾ ਨਦੀ ਪਾਰ ਕੀਤੀ। ਬਹੁਤ ਤੇਜ਼ ਮੀਂਹ ਹਨੇਰੀ ਕਾਰਨ ਸਰਸਾ ਨਦੀ ਦਾ ਪਾਣੀ ਬਹੁਤ ਹੀ ਚੜ੍ਹਿਆ ਹੋਇਆ ਸੀ। ਮੁਗਲਾਂ ਅਤੇ ਪਹਾੜੀ ਰਾਜਿਆਂ ਨੇ ਆਪਣੇ ਧਰਮ ਦੀਆਂ ਖਾਧੀਆਂ ਸੌਹਾਂ ਨੂੰ ਦਰਕਿਨਾਰ ਕਰਦੇ ਹੋਏ ਗੁਰੂ ਸਾਹਿਬ ਜੀ ਅਤੇ ਸਿੱਖਾਂ 'ਤੇ ਹਮਲਾ ਕਰ ਦਿੱਤਾ। ਇਸ ਮੌਕੇ ਬਹੁਤ ਸਾਰੇ ਸਿੱਖ ਕੀਮਤੀ ਲਿਖਤਾਂ ਤੇ ਖਜ਼ਾਨਾ ਦਰਿਆ ਵਿੱਚ ਰੁੜ੍ਹ ਗਿਆ। ਗੁਰੂ ਸਾਹਿਬ ਜੀ ਦਾ ਪਰਿਵਾਰ ਵਿਛੜ ਗਿਆ। 7 ਪੋਹ ਨੂੰ ਗੁਰੂ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਇੱਕ ਪਾਸੇ, ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੂਜੇ ਪਾਸੇ ਇੱਕ ਦੂਜੇ ਤੋਂ ਵਿਛੜ ਗਏ। Mata Gujri Ji ਆਪਣੇ ਨਾਲ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਨੂੰ ਲੈ ਕੇ ਪਰਿਵਾਰ ਤੋਂ ਵਿਛੜ ਗਏ। ਸਰਸਾ ਨਦੀ ਦੇ ਵਹਾਅ ਦੇ ਨਾਲ-ਨਾਲ ਤੁਰਦਿਆਂ ਮਾਤਾ ਜੀ ਨੇ ਨਿੱਕੀਆਂ ਜਿੰਦਾਂ ਨੂੰ ਜ਼ੁਲਮ ਦੀ ਨਿਗਾਹ ਤੋਂ ਬਚਾਉਣ ਲਈ ਝਾੜੀਆਂ ਅਤੇ ਬੂਟਿਆਂ ਦੀ ਓਟ ਲੈ ਲਈ। ਉਸ ਸਮੇਂ ਨਾ ਕੋਈ ਸਿੰਘ ਨਾਲ ਸੀ, ਨਾ ਕੋਈ ਸਹਾਇਕ, ਸਿਰਫ ਇੱਕ ਖੱਚਰ ਸੀ ਜਿਸ 'ਤੇ ਕੁਝ ਮੋਹਰਾਂ ਸਮਾਨ ਲੋਡ ਸੀ, ਪਰ ਉਹ ਧਨ ਵੀ ਉਸ ਘੜੀ ਕਿਸੇ ਕੰਮ ਨਾ ਆ ਸਕਿਆ। ਕਾਫੀ ਦੇਰ ਓਟ ਵਿੱਚ ਰਹਿਣ ਤੋਂ ਬਾਅਦ ਮਾਤਾ ਜੀ ਫਿਰ ਅੱਗੇ ਵਧੇ। ਇਸ ਰਾਹ 'ਤੇ ਪਹਿਲੀ ਵਾਰੀ ਇਸ ਤਰ੍ਹਾਂ ਮਾਤਾ ਜੀ ਤੇ ਸਾਹਿਬਜ਼ਾਦੇ ਜਾ ਰਹੇ ਸਨ। ਅਨੰਦਪੁਰ ਸਾਹਿਬ ਦੇ ਮਹਿਲ ਵਿੱਚ ਪਲੇ ਬੱਚੇ ਕੱਚੀ ਧਰਤੀ 'ਤੇ ਕਦੇ ਤੁਰੇ ਨਹੀਂ ਸਨ। ਪਥਰੀਲੇ ਰਾਹ ਉਹਨਾਂ ਦੇ ਕੋਮਲ ਪੈਰਾਂ ਨੂੰ ਚੀਰ ਰਹੇ ਸਨ। ਬਜ਼ੁਰਗ ਮਾਤਾ ਗੁਜਰੀ ਜੀ ਦਾ ਸਰੀਰ ਵੀ ਇਸ ਔਖੇ ਸਫ਼ਰ ਲਈ ਤਿਆਰ ਨਹੀਂ ਸੀ, ਪਰ ਸਮੇਂ ਦੀ ਮਜਬੂਰੀ ਨੇ ਸਭ ਨੂੰ ਅੱਗੇ ਤੁਰਨ ਲਈ ਮਜਬੂਰ ਕਰ ਦਿੱਤਾ। ਦੋਵੇਂ ਸਾਹਿਬਜ਼ਾਦੇ ਖੱਚਰ 'ਤੇ ਸਵਾਰ ਸਨ ਅਤੇ ਮਾਤਾ ਗੁਜਰੀ ਜੀ ਅੱਗੇ ਤੁਰ ਰਹੇ ਸਨ। ਉਹ ਵਾਰ-ਵਾਰ ਪਿੱਛੇ ਮੁੜ ਕੇ ਆਪਣੇ ਪਿਤਾ ਦਸਮ ਗੁਰੂ ਸ੍ਰੀ Guru Gobind Singh ji ਨੂੰ ਲੱਭਦੇ। ਕਈ ਵਾਰ ਅੱਖਾਂ ਨੂੰ ਭੁਲੇਖਾ ਪੈਂਦਾ, ਜਿਵੇਂ ਪਿਤਾ ਸਾਹਮਣੇ ਹੀ ਹੋਣ। ਰਸਤੇ ਵਿੱਚ ਬੱਚੇ ਮਾਤਾ ਜੀ ਨੂੰ ਸਵਾਲ ਕਰਦੇ, ਸਾਡੇ ਸਿੰਘ ਕਿੱਥੇ ਗਏ? ਮਾਤਾ ਪਿਤਾ ਜੀ ਅਤੇ ਵੱਡੇ ਭਰਾ ਸਾਨੂੰ ਇਕੱਲਿਆਂ ਕਿਉਂ ਛੱਡ ਗਏ? Mata Gujri Ji ਪਿਆਰ ਨਾਲ ਉਹਨਾਂ ਨੂੰ ਦਿਲਾਸੇ ਦਿੰਦੇ ਅਤੇ ਭਰੋਸੇ ਦੀਆਂ ਗੱਲਾਂ ਕਰਦੇ ਅਤੇ ਵਾਹਿਗੁਰੂ ਨਾਲ ਮਨ ਜੋੜ ਕੇ ਅੱਗੇ ਵਧਣ ਨੂੰ ਕਹਿੰਦੇ ਰਹਿੰਦੇ। ਨਿੱਕੇ ਵੀਰ ਆਪਸ ਵਿੱਚ ਗੱਲਾਂ ਕਰਦੇ, ਜਦੋਂ ਅਸੀਂ ਫਿਰ ਮਿਲਾਂਗੇ ਅਸੀਂ ਰੁੱਸ ਜਾਵਾਂਗੇ, ਮਾਤਾ ਪਿਤਾ ਭਰਾ ਸਾਨੂੰ ਮਨਾਉਣਗੇ, ਪਰ ਅਸੀਂ ਥੋੜ੍ਹੀ ਦੇਰ ਤੱਕ ਨਹੀਂ ਮੰਨਾਂਗੇ। ਇਹ ਮਾਸੂਮ ਗੱਲਾਂ ਮਾਤਾ ਗੁਜਰੀ ਜੀ ਦੇ ਦਿਲ ਨੂੰ ਚੀਰ ਗਈਆਂ। ਉਹਨਾਂ ਨੇ ਬੱਚਿਆਂ ਨੂੰ ਗਲੇ ਨਾਲ ਲਾਇਆ, ਮੱਥੇ ਚੁੰਮੇ, ਅੱਖਾਂ ਭਰ ਆਈਆਂ। ਇਹ ਗੱਲਾਂ ਮਾਤਾ ਗੁਜਰੀ ਜੀ ਦੇ ਦਿਲ ਨੂੰ ਚੀਰ ਗਈਆਂ।
ਉਹਨਾਂ ਨੇ ਬੱਚਿਆਂ ਨੂੰ ਗਲੇ ਨਾਲ ਲਾਇਆ, ਮੱਥੇ ਚੁੰਮੇ ਅਤੇ ਮਾਤਾ ਜੀ ਦੀਆਂ ਅੱਖਾਂ ਭਰ ਆਈਆਂ। ਤੁਰਦਿਆਂ ਤੁਰਦਿਆਂ ਉਹ ਥਾਂ ਆ ਗਏ ਜਿੱਥੇ ਸਰਸਾ ਨਦੀ ਸਤਲੁਜ ਦਰਿਆ ਵਿੱਚ ਮਿਲਦੀ ਹੈ, ਇਲਾਕਾ ਜੋ ਅੱਜ ਪਿੰਡ ਚੱਕ ਢੇਰਾ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਹਨੇਰਾ ਪੈ ਚੁੱਕਾ ਸੀ, ਠੰਢ ਵੱਧ ਰਹੀ ਸੀ ਅਤੇ ਰਾਤ ਗੁਜ਼ਾਰਨ ਲਈ ਟਿਕਾਣੇ ਦੀ ਲੋੜ ਸੀ। ਸਤਲੁਜ ਦੇ ਕਿਨਾਰੇ ਇੱਕ ਛੋਟੀ ਜਿਹੀ ਝੋਪੜੀ ਵਿੱਚ ਦੀਵਾ ਜਗਦਾ ਵੇਖ ਕੇ ਮਾਤਾ ਜੀ ਉੱਧਰ ਨੂੰ ਮੁੜ ਗਏ। ਉੱਥੇ ਇੱਕ ਗਰੀਬ ਮਲਾਹ ਰਹਿੰਦਾ ਸੀ, ਜਿਸ ਨੂੰ ਲੋਕ ਕੁੰਮਾ ਮਾਸ਼ਕੀ ਕਹਿੰਦੇ ਸਨ। ਉਸਨੇ ਮਾਤਾ ਜੀ ਦੀ ਸਾਰੀ ਵਿਥਿਆ ਸੁਣੀ ਅਤੇ ਤੁਰੰਤ ਉਹਨਾਂ ਦੀ ਸੇਵਾ ਵਿੱਚ ਜੁਟ ਗਿਆ। ਉਸਨੇ ਆਪਣੇ ਕੋਲ ਮੌਜੂਦਾ ਗਰਮ ਕੱਪੜੇ ਦਿੱਤੇ ਅਤੇ ਨੇੜੇ ਰਹਿਣ ਵਾਲੀ ਧਰਮਾਤਮਾ ਮਾਈ ਲੱਛਮੀ ਕੋਲੋਂ ਭੋਜਨ ਲੈ ਆਇਆ। ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੇ ਪ੍ਰਸ਼ਾਦਾ ਛਕਿਆ। ਸਫ਼ਰ ਦੀ ਥਕਾਵਟ ਕਾਰਨ ਦੋਵੇਂ ਬੱਚੇ ਮਾਤਾ ਜੀ ਦੇ ਕੋਲ ਲੱਗ ਕੇ ਸੌਂ ਗਏ। ਮਾਤਾ ਗੁਜਰੀ ਜੀ ਨਿੱਕੀਆਂ ਜਿੰਦਾਂ ਨੂੰ ਬਾਹਾਂ ਵਿੱਚ ਲੈ ਕੇ ਸਾਰੇ ਪਰਿਵਾਰ ਬਾਰੇ ਸੋਚਦੀ ਰਹੀ। ਅਰਦਾਸ ਕਰਦਿਆਂ ਕਦੋਂ ਨੀਂਦ ਆ ਗਈ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ। ਕੁੰਮਾ ਮਾਸ਼ਕੀ ਝੋਪੜੀ ਤੋਂ ਬਾਹਰ ਲੰਮਾ ਪੈ ਗਿਆ। ਨੀਂਦ ਉਸ ਦੀਆਂ ਅੱਖਾਂ ਤੋਂ ਦੂਰ ਸੀ। ਉਹ ਗੁਰੂ ਜੀ ਦੇ ਪਰਿਵਾਰ ਦੇ ਦੁੱਖਾਂ ਬਾਰੇ ਸੋਚਦਾ ਰਿਹਾ। ਅੱਖਾਂ ਭਰ ਆਈਆਂ ਅਤੇ ਦਿਲੋਂ ਦਸਮ ਪਿਤਾ ਨੂੰ ਸਲਾਮ ਕਰਦਾ ਰਿਹਾ। ਇਸ ਤਰ੍ਹਾਂ ਪਰਿਵਾਰ ਤੋਂ ਵਿਛੜ ਕੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਪਹਿਲੀ ਰਾਤ 7 ਪੋਹ 1761 ਬਿਕਰਮੀ 21 ਦਸੰਬਰ 1704 ਨੂੰ ਸਰਸਾ ਸਤਲੁਜ ਦੇ ਸਾਂਝੇ ਕਿਨਾਰੇ ਪਿੰਡ ਚੱਕ ਢੇਰਾਂ ਦੇ ਪੱਤਣ ਤੇ ਕੁੰਮੇ ਮਾਸ਼ਕੀ ਦੀ ਝੌਂਪੜੀ ਵਿੱਚ ਬਿਤਾਈ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸੀ ਸੱਤ ਪੋਹ ਦਾ ਇਤਿਹਾਸ। ਸੋ ਸੰਗਤ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਵਿੱਚ ਮਾਤਾ ਗੁਜਰੀ ਜੀ ਜ਼ਰੂਰ ਲਿਖੋ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਸੋ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।